ਕਮਲ ਜੀ ਤੇ ਕਵਰ ਜੀ ਤੇ ਹਾਕੀ ਦਾ ਪੜੇ ਹੀ ਹਾਂ ਇਹ ਬਾਬੇ ਚੱਲਿਆ ਸਿੱਧੀ ਸਿੱਧੀ ਚੱਲਿਆ ਆਉਂਦਿਆਂ ਆਉਂਦਿਆ ਗੱਡੀ ਵਾਲਿਆਂ ਨੇ ਮਾਰ ਦਿੱਤਾ ਗੱਡੀ ਵਾਲੇ ਮਾਰ ਕੇ ਸੁੱਟ ਗਏ ਮੁਰਕੇ ਇੱਥੇ ਆਣ ਕੇ ਹਸਪਤਾਲ ਲਿਕੇ ਗੱਡੀ ਚ ਮੁੜ ਕੇ ਦੌੜ ਗਏ ਹਸਪਤਾਲ ਛੱਡ ਕੇ ਹਾਏ ਹਨ ਮਗਰੋਂ ਫੋਨ ਗਿਆ ਵਾ ਸਾਡਾ ਫੋਨ ਮੁੜ ਕੇ ਕਹਿੰਨੇ ਪਤਾ ਨਹੀਂ ਕਿੰਨੇ ਕੀਤਾ ਹੋਏ ਮੇਰਾ ਪੋਤਮ ਦੇ ਨੂੰ ਵੇਖਿਆ ਤੇ ਹੰਨੇ ਹੋਏ ਹੋਏ ਇਹਦਾ ਜਮਾਨਾ ਹਾਏ ਇਹ ਮੋਟਰਸਾਈਕਲ ਤੇ ਹੋਏ ਸਿੱਧੀ ਜਲੀ ਆਹੀ ਇਹ 20 ਸਾਲ ਦਾ ਆਏ ਮੈਂ ਗਿਆ ਅਕੈਡਮੀ ਤੇ ਹੀ ਹਾਕੀ ਖੇੜਦਾ ਸੀ ਟੁੱਟ ਗਿਆ ਫ੍ਰੀਡ ਕੋਟ ਰਹਿ ਕੇ ਆਇਆ ਵਾ ਉਥੇ ਰਹਿ ਕੇ 15 16 ਸਾਲ ਆ ਹੁਣ ਇੱਥੇ ਬਾਬੇ ਬਕਾਲੇ ਹੀ ਉਥੇ ਅਕੈਡਮੀ ਖੇੜਦਾ ਹੀ ਆਏ ਹੋਏ ਹੋਏ ਮੇਰਾ ਪੁੱਤ ਨਹੀਂ ਲੱਭਣਾ ਮੇਰਾ ਪੁੱਤ ਨਹੀਂ ਲੱਭਣਾ ਮਨਕਲਾਂ ਦੇ ਰਸਤੇ ਦੇ ਵਿੱਚ ਜਿਹੜਾ ਐਕਸੀਡੈਂਟ ਹੋਣਾ ਇੱਕ ਨੌਜਵਾਨ ਜਿਹੜਾ ਉਹਦੀ ਮੌਤ ਹੋ ਗਈ ਸੀ ਉਹਦੇ ਚ ਜਿਹੜਾ ਸੈਂਟਰੋ ਕਾਰ ਵਾਲਾ ਤੇ ਉਹਦੇ ਮਨਾਲੀ ਇੱਕ ਸਵਿਫਟ ਕਾਰ ਵਾਲਾ ਸੀ ਉਹਨੇ ਸਵਿਫਟ ਕਾਰ ਵਾਲੇ ਨੇ ਸਾਨੂੰ ਫੋਨ ਕੀਤਾ ਤੇ ਸੰਪਰਕ ਹੋ ਗਿਆ ਉਹਦੇ ਨਾਲ ਉਹਨੇ ਦੱਸਿਆ ਵੀ ਮੈਂ ਆਪਣੀ ਵਾਈਫ ਸਗੋਂ ਗੱਡੀ 'ਚ ਬਿਠਾ ਕੇ ਤੇ ਉਹਨੂੰ ਇੱਥੇ ਦਾਖਲ ਕਰਾਇਆ ਪਰ ਬਦਕਿਸਮਤੀ ਇਹ ਹੋਈ ਵੀ ਜਿਨ੍ਹਾਂ ਨੇ ਇੱਥੋਂ ਤੱਕ ਲਿਆਂਦਾ ਪਰ ਉਹਨਾਂ ਨੇ ਆਪਣਾ ਕੋਈ ਫੋਨ ਦੀ ਐਂਟਰੀ ਨਹੀਂ ਆਪਣੇ ਨਾਂ ਦੀ ਐਂਟਰੀ ਨਹੀਂ ਕਰਾਈ ਜਿਹੜੀ ਕਿ ਬਹੁਤ ਜ਼ਰੂਰੀ ਆ ਤੇ ਉਹ ਹੁਣ ਸਾਡੇ ਸਾਨੂੰ ਲੱਗਦਾ ਕਿਉਂਕਿ ਗੱਡੀ ਦਾ ਨੰਬਰ ਜਿਹੜਾ ਹੈ ਇਹਨਾਂ ਦੇ ਵਿੱਚ ਪਬਲਿਕ ਦੇ ਵਿੱਚ ਹੀ ਬਹੁਤ ਚੰਗੇ ਬੰਦੇ ਜਿਨ੍ਹਾਂ ਦੀ ਹੈਲਪ ਨਾਲ ਅਸੀਂ ਉਹ ਟ੍ਰੇਸ ਹੋ ਗਿਆ ਪਲੱਸ ਉਹਦੀਆਂ ਫੋਟੋਆਂ ਵੀ ਸਾਡੇ ਕੋਲ ਆ ਗਈਆਂ ਨੇ ਤੇ ਇਹੋ ਜੇ ਕੇਸਾਂ ਦੇ ਵਿੱਚ ਕੋਈ ਗੁਜਾਇਸ਼ ਨਹੀਂ ਰਹਿੰਦੀ ਵੀ ਇਹ ਕੇਸ ਸਟ੍ਰੈਸ ਨਹੀਂ ਹੋਣਾ ਵੈਸੇ ਤਾਂ ਅਸੀਂ ਬਹੁਤ ਜਲਦੀ ਕਰ ਦੇਣਾ ਪਰ ਮੇਰੀ ਸਾਰਿਆਂ ਨੂੰ ਇੱਕੋ ਹੀ ਅਪੀਲ ਆ ਵੀ ਸਾਰੇ ਕੇਸਾਂ 'ਚ ਜਾਮ ਲਾਉਣੇ ਜ਼ਰੂਰੀ ਨਹੀਂ ਸਭ ਇੱਕ ਦੂਜੇ ਦਾ ਸਾਥ ਦੇ ਕੇ ਉੱਤੇ ਯਤਨ ਕਰਨ ਨਾਲ ਹੀ ਇਹ ਕੇਸ ਸਟੇਸ ਹੋ ਸਕਦੇ ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਵੀ ਰੋਡ ਜਾਮ ਕਰਨ ਨਾਲ ਜਿਹੜਾ ਹੈਗਾ ਉਹ ਅਮਨ ਸ਼ਾਂਤੀ ਭੰਗ ਹੁੰਦੀ ਆ ਅਮਨ ਸ਼ਾਂਤੀ ਕਦੀ ਭੰਗ ਨਹੀਂ ਹੋਣੀ ਚਾਹੀਦੀ ਕੇਸ ਸਟ੍ਰੈਸ ਕਰਨ ਤੇ ਜ਼ੋਰ ਲਾਉਣਾ ਚਾਹੀਦਾ ਔਰ ਠੰਡੇ ਰਹਿ ਕੇ ਚੰਗਾ ਦਿਮਾਗ ਵਰਤ ਕੇ ਕੰਮ ਕਰਨਾ ਚਾਹੀਦਾ ਸਾਨੂੰ ਦੇਖੋ ਜੀ ਮੇਰੇ ਖਣਬ ਤੱਕ ਤੇ ਸਾਨੂੰ ਅੱਧੇ ਪੌਣੇ ਘੰਟੇ ਦੇ ਵਿੱਚ ਸਾਰਾ ਕੁਝ ਟ੍ਰੇਸ ਹੋ ਰਿਹਾ ਪਰ ਫਿਰ ਵੀ ਜੇ ਜਿਆਦਾ ਜਿਆਦਾ ਲੱਗਣਗੇ ਵੱਧ ਤੋਂ ਵੱਧ ਕੱਲ ਤੱਕ ਹੋ ਜਾਏਗਾ ਇਹ ਤੋਂ ਵੱਧ ਤਾਂ ਟਾਈਮ ਨਹੀਂ ਅਸੀਂ ਲੱਗਣ ਦਿੰਦੇ ਹੁੰਦੇ ਪਰ ਫਿਰ ਵੀ ਕੁਝ ਕੇਸ ਇਦਾਂ ਦੇ ਵੀ ਹੈ ਇਹ ਕੋਈ ਪੁਲਿਸ ਅਫਸਰ ਯਕੀਨੀ ਨਹੀਂ ਤੁਹਾਡੇ ਚੋਂ ਕਿਸੇ ਨੂੰ ਮੈਂ ਯੂਨੀਫਾਰਮ ਦੇ ਦਿੰਨਾ ਉਹ ਕਹਦੇ ਮੈਂ ਇੱਕ ਦਿਨ ਚ ਇੱਕ ਕੇਸ ਟ੍ਰੇਸ ਕਰਦਾਗਾ ਮੈਂ ਵੀ ਬਿਲਕੁਲ ਤੁਹਾਡੇ ਵਰਗਾ ਸਿੰਪਲ ਐ ਇਹ ਜ਼ਰੂਰੀ ਹੈ ਵੀ ਮੈਂ ਆਪਣੇ ਕੰਮ 'ਚ ਥੋੜਾ ਐਕਸਪਰਟ ਆ ਇਸ ਕਰਕੇ ਮੈਨੂੰ ਆਸ ਹੈ ਵੀ ਵੈਸੇ ਤੇ ਹੁਣੇ 300 ਚੱਲਿਆ ਜੇ ਨਹੀਂ ਹੋਏਗਾ ਤਾਂ ਆਪਾਂ ਕੱਲ ਤੱਕ ਹਰ ਹਾਲਤ ਦੇ ਕੇ ਸਟ੍ਰੈਸ ਵਾਕੇ ਇਹਦੇ ਤੇ ਅਸੀਂ ਦੇਖੋ ਐਕਸੀਡੈਂਟ ਦਾ ਪਰਚਾ ਦਰਜ ਕਰਾਂਗੇ ਉਹਦੇ 'ਚ ਫੈਮਿਲੀ ਨੂੰ ਜਿਹੜੀ ਉਹਨਾਂ ਦੀ ਕੋਈ ਹੈਲਪ ਹੁੰਦੀ ਆ ਕਿਉਂਕਿ ਜਦੋਂ ਬੱਚਾ ਕੋਈ ਜਵਾਨ ਜਾਂ ਇੱਕ ਉਮਰ ਤੱਕ ਉਹਦੀ ਡੈਥ ਹੁੰਦੀ ਆ ਤਾਂ ਉਹ ਸ਼ੈਸ਼ਨ ਟ੍ਰਾਇਲ ਕੇਸ ਕਰਕੇ ਤੋਂ ਉਹਦੇ ਵਿੱਚ ਉਹਨਾਂ ਦੀ ਬਹੁਤ ਜ਼ਿਆਦਾ ਫੈਮਿਲੀ ਦੀ ਅਲਪ ਹੋ ਸਕਦੀ ਹੈ ਪੁਲਿਸ ਦਾ ਇੱਕੋ ਹੀ ਕੰਮ ਹੁੰਦਾ ਇਹ ਹਰ ਤਰੀਕੇ ਨਾਲ ਉਸ ਫੈਮਿਲੀ ਦੀ ਮਦਦ ਕਰਨੀ ਪਊ। ਉਹਨਾਂ ਨੂੰ ਕਲੇਮ ਵੀ ਦਵਾਵਾਂਗੇ। ਇਹ ਆਪੇ ਹੀ ਲੋਕ ਮਹਿਸੂਸ ਕਰਨਗੇ ਕਿ ਹਾਂ ਵੀ ਪੁਲਿਸ ਵੀ ਜਿਹੜੀ ਆ ਬਹੁਤ ਲੋਕਾਂ ਦੀ ਹੈਲਪ ਕਰਦੀ।